ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਜੌਬਸ ਐਂਡ ਕੈਰੀਅਰ ਤੇ ਤੇ ਹਾਜ਼ਰ ਹਾਂ ਅਸੀਂ ਤੁਹਾਡੇ ਲਈ ਰੋਜ਼ ਦੀ ਤਰ੍ਹਾਂ ਇੱਕ ਨਵਾਂ ਨੋਟੀਫਿਕੇਸ਼ਨ ਲੈ ਕੇ ਨੌਕਰੀਆਂ ਦੇ ਸੰਬੰਧ ਵਿੱਚ। ਅੱਜ ਦਾ ਜੋ ਨੋਟੀਫਿਕੇਸ਼ਨ ਹੈ, ਏਮਜ਼ ਸੰਸਥਾ ਵੱਲੋਂ ਜਾਰੀ ਹੋਇਆ, ਜੋ ਕਿ ਭਾਰਤ ਦੇ ਵਿੱਚ ਏਮਜ਼ ਦੇ ਅਧੀਨ ਬਹੁਤ ਸਾਰੀਆਂ ਸਿਹਤ ਸੰਸਥਾਵਾਂ ਆਉਂਦੀਆਂ, ਉਹਦੇ ਅਧੀਨ ਇਹ ਬੰਪਰ ਭਰਤੀ ਕੀਤੀ ਜਾਣੀ ਹੈ। ਪੰਜਾਬ ਦੇ ਵਿੱਚ ਵੀ ਏਮਜ਼ ਦੀ ਜੋ ਸੰਸਥਾ ਏਮਜ਼ ਬਠਿੰਡਾ ਦੇ ਵਿੱਚ ਸਥਿਤ ਹੈ, ਉੱਥੇ ਵੀ ਇਹ ਭਰਤੀ ਕੀਤੀ ਜਾਣੀ ਹੈ। ਪੂਰੀ ਜਾਣਕਾਰੀ ਪੋਸਟਾਂ ਦੇ ਸੰਬੰਧ ਵਿੱਚ ਲੈ ਕੇ ਹਾਜ਼ਰ ਹਾਂ ਤੁਹਾਡੇ ਲਈ। ਪੂਰੀ ਜਾਣਕਾਰੀ ਵੀਡੀਓ ਸਾਂਝੀ ਕਰਨ ਲੱਗਿਆ, ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਵੀਰਾਂ ਨੇ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਹਿਣਗੇ। ਤਾਂ ਬਿਨਾਂ ਕਿਸੇ ਦੇਰੀ ਅੱਜ ਦੀ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਤਾਂ ਏਮਜ਼ ਵੱਲੋਂ ਜੋ ਕਾਮਨ ਰਿਕਰੂਟਮੈਂਟ ਐਗਜ਼ਾਮ ਹੈ ਲਿਆ ਜਾਂਦਾ, ਉਹਦੇ ਸੰਬੰਧ ਵਿੱਚ ਇਹ ਨੋਟੀਫਿਕੇਸ਼ਨ ਆ, ਬੰਪਰ ਭਰਤੀ ਦੇ ਵਿੱਚ ਜਾਰੀ ਹੋਈ ਹੈ। ਕਾਮਨ ਐਗਜ਼ਾਮ ਇਹਨਾਂ ਵੱਲੋਂ ਲਿਆ ਜਾਂਦਾ ਹੈ All India Institute of Medical Sciences. ਤੇ ਇਹਨਾਂ ਦੇ ਲਈ ਸਭ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਤਰੀਕਾਂ ਸਾਂਝੀਆਂ ਕਰਦੇ ਹਾਂ ਜੀ। ਸਟਾਰਟਿੰਗ ਡੇਟ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਸੱਤ ਜਨਵਰੀ ਸੀ। ਸੱਤ ਜਨਵਰੀ ਤੋਂ ਅਪਲਾਈ ਕਰਨਾ ਸ਼ੁਰੂ ਹੋ ਚੁੱਕਾ ਹੈ। ਇਕੱਤੀ ਜਨਵਰੀ ਦੋ ਹਜ਼ਾਰ ਪੱਚੀ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਅੰਤਿਮ ਮਿਤੀ ਰਹਿਣ ਵਾਲੀ ਹੈ। ਤਾਂ ਬਾਕੀ ਵੱਖ-ਵੱਖ ਤਰੀਕਾਂ ਹੋਰ ਵੀ ਇਹਨਾਂ ਵੱਲੋਂ ਦਿੱਤੀਆਂ ਗਈਆਂ, ਜੋ ਐਡਮਿਟ ਕਾਰਡ ਹੈ, ਸਕਿੱਲ ਟੈਸਟ ਹੈ ਤੇ ਐਗਜ਼ਾਮ ਦੀ ਡੇਟ ਤਾਂ ਇਹਨਾਂ ਵੱਲੋਂ ਛੱਬੀ ਜਨਵਰੀ, ਅਠਾਈ ਜਨਵਰੀ ਜਾਰੀ ਕਰ ਦਿੱਤੀ ਗਈ ਹੈ। ਬਾਕੀ ਤਰੀਕਾਂ ਇਹਨਾਂ ਵੱਲੋਂ ਕੁਝ ਜਾਰੀ ਹੋਣੀਆਂ ਬਾਕੀਆਂ। ਸਕਿੱਲ ਟੈਸਟ ਕਦੋਂ ਹੋਊਗਾ, ਐਡਮਿਟ ਕਾਰਡ ਕਦੋਂ ਜਾਰੀ ਹੋਣਗੇ, ਉਹ ਐਜ਼ ਪਰ ਇੱਕ ਸਕੀਮ ਆਫ ਐਗਜ਼ਾਮੀਨੇਸ਼ਨ ਰਹਿਣ ਵਾਲੇ ਆ। ਏਮਜ਼ ਦੀਆਂ ਜਿੰਨੀਆਂ ਵੀ ਸਿਹਤ ਸੰਸਥਾਵਾਂ ਭਾਰਤ ਦੇ ਵਿੱਚ ਹੈਗੀਆਂ, ਉਹਨਾਂ ਦੇ ਲਈ ਇਹ ਭਰਤੀ ਹੈ ਕੀਤੀ ਜਾਣੀ ਹੈ। ਤਾਂ ਏਮਜ਼ ਬਠਿੰਡਾ ਦੇ ਲਈ ਵੀ ਇਹਨਾਂ ਵੱਲੋਂ ਜੋ ਪੋਸਟਾਂ ਜਾਰੀ ਹੋਈਆਂ, ਤਾਂ ਆਪਾਂ ਅੱਗੇ ਪੋਸਟਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਪੋਸਟਾਂ ਨੂੰ ਇਹਨਾਂ ਵੱਲੋਂ ਗਰੁੱਪ ਵਾਈਜ਼ ਵੰਡਿਆ ਹੋਇਆ ਹੈ ਤੇ ਸਿਲੇਬਸ ਦਿੱਤਾ ਹੋਇਆ ਜੀ ਐਜ਼ ਪਰ ਕੁਆਲੀਫਿਕੇਸ਼ਨ। ਜੇਕਰ ਕਿਸੇ ਦਾ ਸਕਿੱਲ ਟੈਸਟ ਤਾਂ ਉਹ ਵੀ ਲਿਖਿਆ ਹੋਇਆ, ਲੈਂਗੁਏਜ ਕਿਹੜੀ ਲੈਂਗੁਏਜ ਵਿੱਚ ਟੈਸਟ ਰਹੂਗਾ ਉਹ ਵੀ ਨਾਲ ਹੀ ਲਿਖਿਆ ਹੋਇਆ। ਤਾਂ ਇਹ ਇਹਨਾਂ ਵੱਲੋਂ ਕਾਫੀ ਗਰੁੱਪ ਬਣਾਏ ਗਏ ਆ ਵੱਖ-ਵੱਖ ਪੋਸਟਾਂ ਦੇ ਲਈ, ਜੋ ਕਿ ਬੰਪਰ ਭਰਤੀ ਹੈ ਜੀ। ਛਿਆਹਠ ਤਰ੍ਹਾਂ ਦੇ ਜੋ ਇਹ ਗਰੁੱਪ ਹੈ ਇਹਦੇ ਵਿੱਚ ਦਿੱਤੇ ਹੋਏ ਆ। ਤਾਂ ਅੱਗੇ ਇਹਨਾਂ ਨੂੰ ਪੋਸਟ ਵਾਈਜ਼ ਇਹਨਾਂ ਵੱਲੋਂ ਵੰਡਿਆ ਹੋਇਆ। ਉਹ ਕਾਫੀ ਵੱਡਾ ਨੋਟੀਫਿਕੇਸ਼ਨ ਹੈ ਦੋ ਸੌ ਸੱਤ ਪੇਜਾਂ ਦਾ, ਜੋ ਕਿ ਵੀਡੀਓ ਸ਼ੇਅਰ ਕਰਨਾ ਸਾਡੇ ਲਈ ਬੜਾ ਔਖਾ ਹੈ। ਤਾਂ ਨੋਟੀਫਿਕੇਸ਼ਨ ਤੁਸੀਂ ਵੀਡੀਓ ਦੀ ਡਿਸਕ੍ਰਿਪਸ਼ਨ ਚੋਂ ਜਾਂ ਇਹਨਾਂ ਦੀ ਵੈਬਸਾਈਟ ਤੋਂ ਤੁਸੀਂ ਡਾਊਨਲੋਡ ਕਰਕੇ ਪੂਰਾ ਰੀਡ ਜ਼ਰੂਰ ਕਰ ਲਿਓ। ਆਪਣੀ ਯੋਗਤਾ ਦੇ ਅਨੁਸਾਰ ਪੋਸਟ ਹੈ ਚੈੱਕ ਕਰਕੇ ਅਪਲਾਈ ਕਰ ਸਕਦੇ ਹੋ ਤੁਸੀਂ। ਤਾਂ ਦੇਖ ਸਕਦੇ ਹੋ ਜੀ, ਜੋ ਬੰਪਰ ਭਰਤੀ ਹੈ ਏਮਜ਼ ਸੰਸਥਾ ਵੱਲੋਂ ਜਾਰੀ ਹੋਈ ਹੈ, ਇਹਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ ਜੋ ਇਹਨਾਂ ਵੱਲੋਂ ਪੋਸਟਾਂ ਜਾਰੀ ਹੋਈਆਂ। ਤਾਂ ਜਿਹੜੇ ਕੈਂਡੀਡੇਟ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਆ, ਏਮਜ਼ ਸੰਸਥਾ ਦੀ ਜੋ ਇਹਨਾਂ ਵੱਲੋਂ ਵੈਬਸਾਈਟ ਹੈ ਜਾਰੀ ਹੋਈ ਹੈ W W W dot aiims exams dot A C dot in, ਇਸ ਵੈਬਸਾਈਟ ਨੂੰ ਤੁਸੀਂ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਲੌਗਇਨ ਕਰ ਸਕਦੇ ਹੋ। ਬਹੁਤ ਵੱਡਾ ਮੌਕਾ ਹੈ ਜੀ, ਬੰਪਰ ਭਰਤੀ ਹੈ। ਤਾਂ ਯੋਗ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਕੇ ਲਾਹਾ ਲੈ ਸਕਦੇ ਹੋ, ਲਾਭ ਲੈ ਸਕਦੇ ਹੋ ਜੀ। ਧੰਨਵਾਦ।